ਗਈ ਹੈ। ਗਾਜ਼ ਜਿਹੜੀ ਉਹਦੇ ਤੇ ਡਿੱਗੀ ਸੀਗੀ, ਹੁਣ ਇਸ ਨੇ FIR ਦਾ ਰੂਪ ਲੈ ਲਿਆ ਹੈ। 295 ਏ FIR ਹੋ ਗਈ ਹੈ। ਦਰਬਾਰ ਸਾਹਿਬ ਦੀ ਪਰਿਕਰਮਾ ਦੇ ਵਿੱਚ ਅਰਚਨਾ ਮਕਵਾਨਾ ਯੋਗਾ ਜਿਹੜੇ ਪੋਸਟਰ ਹੈ, ਸ਼ੀਸ਼ ਆਸਣ ਤੋਂ ਬਾਅਦ ਇਹ ਕੰਟਰੋਵਰਸੀ ਸ਼ੁਰੂ ਹੋਈ ਔਰ ਇਸ ਤੋਂ ਬਾਅਦ SGPC ਦਾ ਬਹੁਤ ਵੱਡਾ ਐਕਸ਼ਨ ਹੋਇਆ। ਉਹਨਾਂ ਨੇ ਤਿੰਨ ਜਿਹੜੇ ਉੱਥੇ ਸੇਵਾਦਾਰ ਸੀ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ ਦੋ ਸਸਪੈਂਡ ਕਰ ਦਿੱਤੇ ਆ ਤੇ ਇੱਕ ਦੇ ਉੱਤੇ 5000 ਰੁਪਇਆ ਜੁਰਮਾਨਾ ਲਾ ਕੇ ਉਸ ਨੂੰ ਜਿਹੜਾ ਕਿਸੇ ਦੂਰ ਗੁਰਦੁਆਰਾ ਸਾਹਿਬ ਦੇ ਵਿੱਚ ਡਿਊਟੀ ਤੇ ਤੈਨਾਤ ਕਰ ਦਿੱਤਾ ਹੈ। ਇਸ ਮਾਮਲੇ ਤੋਂ ਬਾਅਦ ਹੁਣ 295 ਏ ਲੱਗ ਗਿਆ, ਪਰ ਅਰਚਨਾ ਮਕਵਾਨਾ ਜਿਹੜੀ ਬਲੌਗਰ ਹੈ, ਯੋਗਾ ਇੰਸਟ੍ਰਕਟਰ ਹੈ, ਯੋਗਾ ਪ੍ਰੈਕਟੀਸ਼ਨਰ ਹੈ, ਉਸਨੇ ਵੀ ਆਪਣਾ ਪੱਖ ਰੱਖਿਆ। ਦਰਅਸਲ ਇਹ ਪੱਖ ਉਸਨੇ ਰੱਖਿਆ ਆ ਕਿ ਕਿਹਾ ਜਾ ਰਿਹਾ ਸੀਗਾ ਕਿ ਉਹ ਮੱਥਾ ਨਤਮਸਤਕ ਹੋਏ ਬਿਨਾ ਸਿਰਫ ਤੇ ਸਿਰਫ ਯੋਗਾ ਕਰਨ ਆਈ ਸੀਗੀ, ਪਰ ਹੁਣ ਉਸਨੇ ਆਪਣਾ ਪੱਖ ਕਲੀਅਰ ਕੀਤਾ ਆ ਕਿ ਸਿਰਫ ਯੋਗਾ ਨਹੀਂ ਕੀਤਾ ਮੈਂ, ਮੈਂ ਨਤਮਸਤਕ ਹੋਈ ਆ, ਮੈਂ ਬਕਾਇਦਾ ਸੇਵਾ ਵੀ ਕੀਤੀ ਹੈ ਔਰ ਮੈਂ ਦਾਨ ਭੇਟਾ ਦੇ ਵਿੱਚ 2100 ਰੁਪਇਆ ਵੀ ਪਾਇਆ। ਹੁਣ ਇਹ ਤਿੰਨ ਫੈਕਟਰ ਜਿਹੜੇ ਨੇ ਅਰਚਨਾ ਮਕਵਾਨਾ ਵੱਲੋਂ ਵੀ ਦੇਖੇ ਜਾ ਸਕਦੇ ਨੇ ਕਿ ਜੇਕਰ ਕੋਈ ਗੁਰੂ ਘਰ ਦੇ ਵਿੱਚ ਆ ਕੇ ਸੇਵਾ ਕਰਦਾ ਆ ਔਰ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਆ ਉਹ ਸੇਵਾ ਵੀ ਕਰਦਾ ਆ ਔਰ ਉਸ ਤੋਂ ਬਾਅਦ ਮਾਇਆ ਆਪਣੀ ਤਿਲ ਫੁੱਲ ਭੇਟਾ ਜਿਹੜੀ ਆ ਮਾਇਆ ਦੇ ਰੂਪ ਦੇ ਵਿੱਚ ਭੇਂਟ ਕਰਦਾ ਆ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬਹੁਤ ਅਹਿਮ ਹੈ। ਪਰ ਦੂਸਰੇ ਬੰਨੇ ਇੱਕ ਚੀਜ਼ ਅਹਿਮ ਇਹ ਹੈ ਕਿ ਜਿਸ ਤਰੀਕੇ ਦੀ ਕਾਰਵਾਈ ਉਸ ਕੁੜੀ ਦੇ ਉੱਤੇ ਹੋਈ ਹੈ, ਅਰਚਨਾ ਮਕਵਾਨਾ ਦੇ ਉੱਤੇ ਹੋਈ ਹੈ, ਕੀ 295 ਏ ਇਹਦਾ ਹੱਲ ਹੈ? ਇਸ ਤਰੀਕੇ ਦੇ ਨਾਲ ਬਹੁਤੇ ਜਿਹੜੇ ਲੋਕ ਨੇ ਉਹ ਦੋਹਾਂ ਪੱਖਾਂ ਵੱਲ ਚੱਲ ਰਹੇ ਨੇ। ਇੱਕ ਪੱਖ ਦੇ ਉੱਤੇ ਤਾਂ ਲੋਕ ਇਹ ਕਹਿ ਰਹੇ ਨੇ ਕਿ ਗੁਰੂ ਘਰਾਂ ਦੇ ਵਿੱਚ ਸੰਗਤ ਜਿਹੜੀ ਹੈ ਉਸ ਨੂੰ ਸੰਗਤ ਵਾਂਗੂ ਦੇਖਣਾ ਚਾਹੀਦਾ ਆ, 295 ਏ ਦੀ ਜਗ੍ਹਾ ਉਸ ਨੂੰ ਕਿਸੇ ਹੋਰ ਤਰੀਕੇ ਦੀ ਸਜ਼ਾ, ਜਿਵੇਂ ਗੁਰੂ ਘਰ ਦੇ ਵਿੱਚ ਕਿਸੇ ਤਰੀਕੇ ਦੀ ਸੇਵਾ ਲਾ ਦੇਣੀ ਚਾਹੀਦੀ ਸੀ, ਤਨਖਾਹੀਆ ਲਾ ਦੇਣਾ ਚਾਹੀਦਾ ਸੀ ਜਾਂ ਕੁਝ ਐਦਾਂ ਦਾ ਕੀਤਾ ਜਾਣਾ ਚਾਹੀਦਾ ਸੀਗਾ। ਫਿਲਹਾਲ ਬਹੁਤੇ ਲੋਕ ਇਸ ਹੱਕ ਦੇ ਵਿੱਚ ਹੈ ਕਿ ਅਰਚਨਾ ਮਕਵਾਨਾ ਨੇ ਜਦੋਂ ਕਿਹਾ ਆ ਕਿ ਉਸਨੇ ਨਤਮਸਤਕ ਵੀ ਹੋਈ ਆ, ਬਕਾਇਦਾ ਸੇਵਾ ਵੀ ਕੀਤੀ ਆ, ਤਿਲ ਫੁੱਲ ਭੇਟਾਂ ਆਪਣੀ ਕਮਾਈ ਦੇ ਵਿੱਚੋਂ ਗੁਰੂ ਘਰ ਦੇ ਵਿੱਚ ਕੀਤੀ ਆ, ਵੀ ਸ਼ਾਇਦ ਵਾਕਈ ਉਹਦੀ ਇੰਟੈਂਸ਼ਨ ਕੁਝ ਹੋਰ ਹੋਵੇ। ਪਰ ਦੂਸਰੇ ਬੰਨੇ ਇੱਕ ਹੋਰ ਪੱਖ ਜਿਹੜਾ ਸਿੱਖ ਸੰਗਤਾਂ ਦੇ ਵੱਲੋਂ ਹੈ ਕਿ ਲੋਕਾਂ ਨੂੰ ਪਤਾ ਹੁੰਦਾ ਵੀ ਇੱਥੇ ਇਹ ਸਭ ਨਹੀਂ ਕਰਨਾ, ਖਾਸ ਕਰਕੇ ਸ਼ੀਸ਼ ਆਸਣ ਨਹੀਂ ਕਰਨਾ, ਤਾਂ ਫਿਰ ਉਸ ਨੇ ਇਹ ਕਿਉਂ ਕੀਤਾ ਆ? ਅਰਚਨਾ ਮਕਵਾਨਾ ਨੇ ਵੀ ਆਪਣੀ ਪੋਸਟ ਜਿਹੜੀ ਆ ਉਹਦੇ ਵਿੱਚ ਫੋਟੋ ਸ਼ੇਅਰ ਕੀਤੀਆਂ, ਜਿਹਦੇ ਵਿੱਚ ਉਹਨੇ ਕਿਹਾ ਕਿ ਵੱਖ ਜਿਹੜੇ ਸਾਧੂ ਨੇ ਉਹ ਦਰਬਾਰ ਸਾਹਿਬ ਦੀ ਪਰਿਕਰਮਾ 'ਚ ਬੈਠੇ ਨੇ ਤੇ ਉੱਥੇ ਨੇ ਆਸਣ ਲਾ ਕੇ ਧਿਆਨ ਦੇ ਵਿੱਚ ਨੇ, ਪਰ ਜੋ ਅਰਚਨਾ ਮਕਵਾਨਾ ਨੇ ਜਿਹੜਾ ਆਸਣ ਕੀਤਾ, ਸ਼ਾਇਦ ਸ਼ੀਸ਼ ਆਸਣ, ਲੋਕਾਂ ਨੂੰ ਐਕਸੈਪਟ ਨਹੀਂ ਹੈਗਾ। ਤੁਹਾਡੀ ਕੀ ਰਾਏ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਪਰ ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਵੱਡੀ ਅਪਡੇਟ ਹੈ ਕਿ ਅਰਚਨਾ ਮਕਵਾਨਾ ਦੇ ਉੱਤੇ 295 ਏ ਦਾ ਪਰਚਾ ਹੋ ਗਿਆ ਹੈ। 295 ਏ ਅਰਚਨਾ 295 ਏ ਅਰਚਨਾ ਮਕਵਾਨਾ ਦੇ ਉੱਤੇ ਪਰਚਾ ਦਰਜ ਹੋ ਗਿਆ। ਔਰ ਨਾਲ ਦੇ ਨਾਲ ਜੇਕਰ ਗੱਲ ਕੀਤੀ ਜਾਵੇ ਕਿ ਇਸ ਦੇ ਉੱਤੇ ਜੇ SGPC ਦੀ ਕਾਰਵਾਈ ਦੀ ਗੱਲ ਕੀਤੀ ਜਾਵੇ, ਕਿਉਂਕਿ ਇਹ ਸਵਾਲ ਵੀ ਉੱਠਦਾ ਸੀਗਾ ਕਿ ਸੇਵਾਦਾਰ ਉੱਥੇ ਕਿਉਂ ਜਿਹੜੇ ਮੌਜੂਦ ਨਹੀਂ ਸੀਗੇ, ਉਹਨਾਂ ਦੇ ਉੱਤੇ ਤਿੰਨ ਸੇਵਾਦਾਰ ਜਿਹੜੇ ਉਸ ਪਰਿਕਰਮਾ ਦੇ ਉੱਤੇ ਸੇਵਾ ਦੇ ਉੱਤੇ ਸੀ, ਡਿਊਟੀ ਤੇ ਤੈਨਾਤ ਸੀਗੇ, ਉਹਨਾਂ ਦੇ ਵਿੱਚੋਂ ਦੋ ਨੂੰ ਪੂਰਨ ਤੌਰ ਤੇ ਸਸਪੈਂਡ ਕਰ ਦਿੱਤਾ ਆ। ਇੱਕ ਦੇ ਉੱਤੇ 5000 ਰੁਪਇਆ ਜੁਰਮਾਨਾ ਲਾ ਕੇ ਉਸ ਨੂੰ ਦੂਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜਾ ਤੈਨਾਤ ਕਰ ਦਿੱਤਾ। ਫਿਲਹਾਲ ਗੱਲਬਾਤ ਵੀ ਹੋਈ ਹੈ, ਜਿਹੜੇ ਉੱਥੇ ਦੇ ਮੈਨੇਜਰ ਨੇ, ਉਹ ਕੀ ਕਹਿੰਦੇ ਨੇ, 295 ਬਾਰੇ ਉਹਨਾਂ ਦਾ ਕੀ ਕਹਿਣਾ ਆ, ਉਸ ਦੇ ਉੱਤੇ ਵੀ ਅਸੀਂ ਗੱਲ ਤੁਹਾਨੂੰ ਸੁਣਾਵਾਂਗੇ, ਉਹਨਾਂ ਦੀ ਗੱਲਬਾਤ ਵੀ ਸੁਣਾਵਾਂਗੇ। ਪਰ ਫਿਲਹਾਲ ਬਹੁਤ ਵੱਡੀ ਅਪਡੇਟ, ਅਰਚਨਾ ਮਕਵਾਨਾ Yoga ਕਰਨ ਵਾਲੀ ਕੁੜੀ ਦੇ ਉੱਤੇ 295 ਏ ਦਾ ਪਰਚਾ ਦਰਜ ਹੋ ਗਿਆ। ਪਹਿਲਾਂ ਸ਼ਿਕਾਇਤ ਹੋਈ ਸੀ, ਉਸ ਸ਼ਿਕਾਇਤ ਦੇ ਬੇਸ ਦੇ ਉੱਤੇ ਹੁਣ FIR ਹੋਈ ਆ, 295 ਏ ਦਾ ਪਰਚਾ ਦਰਜ ਹੈ ਔਰ ਇਹ ਕਾਰਵਾਈ ਬਹੁਤ ਵੱਡੀ ਕਾਰਵਾਈ ਹੈ। ਇਹਦੇ ਉੱਤੇ ਤੁਸੀਂ ਇਸ ਕਾਰਵਾਈ ਨੂੰ ਤੁਸੀਂ ਕਿਵੇਂ ਦੇਖਦੇ ਹੋ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਫਿਲਹਾਲ ਇਸ ਸਮੇਂ ਦੀ ਬਹੁਤ ਵੱਡੀ ਅਪਡੇਟ, ਕਿਉਂਕਿ ਇਹ ਮਾਮਲਾ ਕੱਲ ਦਾ ਪੂਰਾ ਭਖਿਆ ਹੋਇਆ ਸੀਗਾ ਔਰ ਇਸ ਮਾਮਲੇ ਦੇ ਵਿੱਚ 295 ਏ ਹੋਣਾ, ਤੁਹਾਡੀ ਕੀ ਰਾਏ ਹੈਗੀ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ। ਫਿਲਹਾਲ ਫੋਨੋਂ ਜਿਹੜਾ ਆ, ਜਿਹੜੀ ਗੱਲਬਾਤ ਸਾਡੀ ਹੋਈ ਆ, ਫੋਨ ਇਨ ਗੱਲਬਾਤ ਹੋਈ ਆ, ਉਹ ਤੁਹਾਨੂੰ ਸੁਣਾਉਂਦੇ ਆ ਵੀ ਕੀ ਕਹਿੰਦੇ ਨੇ ਉਹ।
ਸਾਡੇ ਨਾਲ ਇਹ ਸਾਰੇ ਮਾਮਲੇ ਲਈ ਮੌਜੂਦ ਨੇ ਗੁਰਪ੍ਰੀਤ ਸਿੰਘ ਚੱਬਰ ਜੀ, ਜੋ ਮੈਂਬਰ ਸਾਹਿਬਾਨ ਨੇ। ਤਾਂ ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਲੜਕੀ ਜੋ ਕਿ Yoga ਕਰਦੀ ਦਿਖਾਈ ਦੇ ਰਹੀ ਹੈ ਸੱਚਖੰਡ Sri Harmandir Sahib ਜੀ ਦੀ ਪਰਿਕਰਮਾ ਵਿਖੇ?
ਯਾਰ ਬਹੁਤ ਥੋੜੇ ਬੰਦੇ ਬੈਠੇ ਆ। ਉਹ ਭੈਣ ਬੇਵਕੂਫ ਬੰਦਾ ਨਹੀਂ ਇਹ,
ਇਹ ਮੈਂ ਸਮਝਦਾ ਜੀ ਇਹ ਕੋਈ ਇੱਕ ਵਾਰ ਨੀਗਾ, ਇਹ ਕਾਫੀ ਵਾਰ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਉਹ ਲੋਕ ਸ਼ਰਾਰਤੀ ਲੋਕ ਹੀ ਹੋ ਸਕਦੇ ਆ ਜਿਹੜੇ ਫਿਰਕੂ ਅੱਗ ਸਿੱਟਣਾ ਚਾਹੁੰਦੇ ਆ, ਅਮਨ ਚੈਨ ਨੂੰ ਅੱਗ ਲਾਉਣਾ ਚਾਹੁੰਦੇ ਆ।
ਕੁਛ ਕਿਹਾ ਕਿ ਇਹ ਤੂੰ ਤੇ ਰਿੰਕੂ ਕੀ ਤੂੰ
ਜੇ ਆਪਾਂ ਉਸ ਲੜਕੀ ਦਾ ਸੋਸ਼ਲ ਮੀਡੀਆ ਵੇਖੀਏ ਜਾਂ ਹੋਰ, ਇਹ ਤਾਂ ਨਹੀਂ ਲੱਗਦਾ ਵੀ ਉਹ ਸਿੱਖ ਪਰੰਪਰਾ ਤੋਂ ਅਣਜਾਣ ਹੈ ਜਾਂ ਨਹੀਂ ਨੌਲੇਜ। ਹਰ ਇੱਕ ਇਨਸਾਨ ਜੋ ਵੀ ਦਰਬਾਰ ਸਾਹਿਬ ਨਤਮਸਤਕ ਹੁੰਦਾ ਜਾਂ ਦਰਬਾਰ ਸਾਹਿਬ ਬਾਰੇ ਜੋ ਵੀ ਜਾਣਕਾਰੀ ਰੱਖਦਾ, ਹਰ ਇੱਕ ਨੂੰ ਪਤਾ ਹੈ ਕਿ ਕੀ ਪਰੰਪਰਾਵਾਂ, ਕੀ ਮਰਿਆਦਾ। ਸੋ ਇਹ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੋ ਆਉਂਦੀ ਹੈ। ਇਹੋ ਜਿਹੇ ਲੋਕਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਹੁਣ ਪੁਲਿਸ ਨੇ ਵੀ ਜਿਹੜੀ FIR ਜਿਹੜੀ ਆ ਦਰਜ ਕਰ ਲਿੱਤੀ ਆ, ਤਾਂ ਕੀ ਲੱਗਦਾ ਕਿ ਕਿਹੋ ਜਿਹੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ? ਕਿਉਂਕਿ ਕੋਈ ਸੋਸ਼ਲ ਮੀਡੀਆ ਤੇ ਉਸ ਦਾ ਲਿੰਕ ਲੜਕੀ ਦਾ ਕੰਗਨਾ ਰਣੌਤ ਦੇ ਨਾਲ ਜੋੜ ਰਿਹਾ, ਕਿਉਂਕਿ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ?
ਇਹ ਪੁਲਿਸ ਨੂੰ ਸਾਰੀ ਸਾਜ਼ਿਸ਼ ਨੰਗੀ ਕਰਨੀ ਚਾਹੀਦੀ ਹੈ ਜੀ। ਮਤਲਬ ਜੋ ਵੀ ਇਹਦੇ ਪਿੱਛੇ ਹੈ, ਬੈਕ ਤੇ ਹੈ, ਵੀ ਕਿਹੜੇ ਲੋਕਾਂ ਨੇ ਸਾਜ਼ਿਸ਼ ਘੜੀ ਹੈ, ਕਿਹਨਾਂ ਨੇ ਭੇਜਿਆ ਇਹਨੂੰ, ਕੀ ਮਨਸਾ ਇਹ ਲੋਕਾਂ ਦੀ, ਉਹ ਸਾਰੀ ਕਲੀਅਰ ਕਰਨੀ ਚਾਹੀਦੀ ਹੈ ਪੁਲਿਸ ਨੂੰ। ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਭਗਵੰਤ ਮਾਨ ਗ੍ਰਹਿ ਮੰਤਰੀ ਹੈ, ਪੰਜਾਬ ਦਾ ਮੁੱਖ ਮੰਤਰੀ, ਉਹ ਸਾਰੀ ਆਪ ਮੋਨੀਟਰ ਕਰੇ ਸਾਰੇ ਮਸਲੇ ਨੂੰ ਤੇ ਜਾਣਕਾਰੀ ਲਵੇ ਵੀ, ਪੜਤਾਲ ਤੱਕ ਲੋਕਾਂ ਨੂੰ ਦੱਸੇ, ਸੰਗਤ ਨੂੰ ਦੱਸੇ ਵੀ ਇਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ, ਕੀ ਗੱਲਬਾਤ ਹੈ।
ਜੀ ਜੀ, ਸ਼ੁਕਰੀਆ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਲਈ। ਤਾਂ ਬਿਲਕੁਲ ਜੇ ਸਾਡੇ ਨਾਲ ਮੌਜੂਦ ਸਨ ਗੁਰਪ੍ਰੀਤ ਸਿੰਘ ਜੀ ਜੋ ਮੈਂਬਰ ਸਾਹਿਬਾਨ ਨੇ, ਤਾਂ ਹੁਣ ਜਿਹੜੀ ਆ FIR police ਨੇ ਦਰਜ ਕਰ ਦਿੱਤੀ।
ਚੱਲ ਯਾਰ।
ਦੇ ਨਾਲ ਇਹ ਸਾਰੇ ਮਾਮਲੇ ਲਈ ਮੌਜੂਦ ਨੇ ਗੁਰਪ੍ਰੀਤ ਸਿੰਘ ਚੱਬਰ ਜੀ ਜੋ ਮੈਂਬਰ ਸਾਹਿਬਾਨ ਨੇ। ਤਾਂ ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ ਸੀ ਜਿਸ ਦੇ ਵਿੱਚ ਇੱਕ ਲੜਕੀ ਜੋ ਕਿ Yoga ਕਰਦੀ ਦਿਖਾਈ ਦੇ ਰਹੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਵਿਖੇ?
ਇਹ ਮੈਂ ਸਮਝਦਾ ਜੀ ਇਹ ਕੋਈ ਇੱਕ ਵਾਰ ਨੀ ਗਾ, ਇਹ ਕਾਫੀ ਵਾਰ ਇਹ ਧਾਰਮਿਕ ਭਾਵਨਾ ਭੜਕਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹ ਉਹ ਲੋਕ ਸ਼ਰਾਰਤੀ ਲੋਕ ਹੀ ਹੋ ਸਕਦੇ ਆ ਜਿਹੜੇ ਫਿਰਕੂ ਅੱਗ ਸਿੱਟਣਾ ਚਾਹੁੰਦੇ ਆ, ਅਮਨ ਚੈਨ ਨੂੰ ਅੱਗ ਲਾਉਣਾ ਚਾਹੁੰਦੇ ਆ। ਜੇ ਆਪਾਂ ਉਸ ਲੜਕੀ ਦਾ ਸੋਸ਼ਲ ਮੀਡੀਆ ਵੇਖੀਏ ਜਾਂ ਹੋਰ, ਇਹ ਤਾਂ ਨਹੀਂ ਲੱਗਦਾ ਵੀ ਉਹ ਸਿੱਖ ਪਰੰਪਰਾ ਤੋਂ ਅਣਜਾਣ ਹੈ ਜਾਂ ਨਹੀਂ ਨੌਲੇਜ। ਹਰ ਇੱਕ ਇਨਸਾਨ ਜੋ ਵੀ ਦਰਬਾਰ ਸਾਹਿਬ ਨਤਮਸਤਕ ਹੁੰਦਾ ਜਾਂ ਦਰਬਾਰ ਸਾਹਿਬ ਬਾਰੇ ਜੋ ਵੀ ਜਾਣਕਾਰੀ ਰੱਖਦਾ, ਹਰ ਇੱਕ ਨੂੰ ਪਤਾ ਹੈ ਕਿ ਕੀ ਪਰੰਪਰਾਵਾਂ, ਕੀ ਮਰਿਆਦਾ। ਸੋ ਇਹ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੂ ਆਉਂਦੀ ਹੈ।
ਉਹ ਤੇ ਮੈਂ ਤੈਨੂੰ ਆਪ ਕਿਹਾ ਸੀ ਨਾ ਤੂੰ ਏਦਾਂ ਸ਼ੇਅਰ ਕਰੀ ਜਾ।
ਇਹੋ ਜਿਹੇ ਲੋਕਾਂ ਤੋਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਗੁਰਪ੍ਰੀਤ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਹੁਣ ਪੁਲਿਸ ਨੇ ਵੀ ਜਿਹੜੀ FIR ਜਿਹੜੀ ਆ ਦਰਜ ਕਰ ਲਿੱਤੀ ਆ, ਤਾਂ ਕੀ ਲੱਗਦਾ ਕਿ ਕਿਹੋ ਜਿਹੀ ਕਾਰਵਾਈ ਜਿਹੜੀ ਹੋਣੀ ਚਾਹੀਦੀ ਆ?
ਉਹਨੇ ਅੱਗੇ ਅੱਧਾ ਘੰਟਾ ਲਾਤਾ ਭੈਣ ਸ਼ੇਅਰ ਕਰ।
ਕਿਉਂਕਿ ਕੋਈ ਸੋਸ਼ਲ ਮੀਡੀਆ ਤੇ ਉਸ ਦਾ ਲਿੰਕ ਲੜਕੀ ਦਾ ਕੰਗਨਾ ਰਣੌਤ ਦੇ ਨਾਲ ਜੋੜ ਰਿਹਾ, ਕਿਉਂਕਿ ਫੋਟੋਆਂ ਵੀ ਵਾਇਰਲ ਹੋ ਰਹੀਆਂ ਨੇ, ਤੁਹਾਨੂੰ ਕੀ ਲੱਗਦਾ?
ਇਹ ਪੁਲਿਸ ਨੂੰ ਸਾਰੀ ਸਾਜ਼ਿਸ਼ ਨੰਗੀ ਕਰਨੀ ਚਾਹੀਦੀ ਹੈ ਜੀ। ਮਤਲਬ ਜੋ ਵੀ ਇਹਦੇ ਪਿੱਛੇ ਹੈ, ਬੈਕ ਤੇ ਹੈ, ਵੀ ਕਿਹੜੇ ਲੋਕਾਂ ਨੇ ਸਾਜ਼ਿਸ਼ ਘੜੀ ਹੈ, ਕਿਹਨਾਂ ਨੇ ਭੇਜਿਆ ਇਹਨੂੰ, ਕੀ ਮਨਸਾ ਹੈ ਲੋਕਾਂ ਦੀ, ਉਹ ਸਾਰੀ ਕਲੀਅਰ ਕਰਨੀ ਚਾਹੀਦੀ ਹੈ ਪੁਲਿਸ ਨੂੰ।
ਚੱਲ ਉਹ ਤੇ ਚੱਕ ਲੈ ਹੁਣ।
ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ, ਭਗਵੰਤ ਮਾਨ ਗ੍ਰਹਿ ਮੰਤਰੀ ਹੈ ਪੰਜਾਬ ਦਾ ਮੁੱਖ ਮੰਤਰੀ, ਉਹ ਸਾਰੀ ਆਪ ਮੋਨੀਟਰ ਕਰੇ ਸਾਰੇ ਮਸਲੇ ਨੂੰ ਤੇ ਜਾਣਕਾਰੀ ਲਵੇ ਵੀ, ਪੜਤਾਲ ਤੱਕ ਲੋਕਾਂ ਨੂੰ ਦੱਸੇ, ਸੰਗਤ ਨੂੰ ਦੱਸੇ ਵੀ ਇਹਦੇ ਪਿੱਛੇ ਸਾਜ਼ਿਸ਼ ਕਿਹਦੀ ਹੈ, ਕੀ ਗੱਲਬਾਤ ਹੈ।
ਇਹਨੂੰ ਤੇ 10 ਮਿੰਟ ਹੋ ਗਏ ਆ।
ਜੀ ਜੀ, ਸ਼ੁਕਰੀਆ ਗੁਰਪ੍ਰੀਤ ਸਿੰਘ ਜੀ ਸਾਡੇ ਨਾਲ ਗੱਲ ਕਰਨ ਲਈ। ਤਾਂ ਬਿਲਕੁਲ ਜੇ ਸਾਡੇ ਨਾਲ ਮੌਜੂਦ ਸਨ ਗੁਰਪ੍ਰੀਤ ਸਿੰਘ ਜੀ।